ਚੱਲ ਪਿਆ। ਪਤਾ ਨਹੀਂ ਕਿੰਨਿਆਂ ਨੇ ਆਉਣਾ ਇੱਥੇ।
ਇੱਕ ਬੰਦਾ ਤਾਂ ਆ ਜਾਓ।
ਆਇਆ ਹੁਣ ਤਾਂ ਮਜ਼ਾ ਆਣਾ।
ਜੇ ਕੁਛ ਗਲਤ ਬੋਲਿਆ ਹੋਵੇ, ਮਾਫੀ ਚਾਹੁੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਸੁਖਦੇਵ ਸਿੰਘ ਜੀ ਮੰਗਲੀ, ਜਿਨ੍ਹਾਂ ਨੇ ਬੜੇ ਹੀ ਗਰਮ ਜੋਸ਼ ਨਾਲ ਜੋਸ਼ ਚ ਆ ਕੇ ਤੁਹਾਨੂੰ ਸਾਰਿਆਂ ਨੂੰ ਸੁਚੇਤ ਕੀਤਾ ਹੈ।
ਤੂੰ ਕਾਹਤੇ ਲਾਇਆ ਆਪਣੀ ਆਈਡੀ ਤੋਂ? ਤਾਰੇ
ਬਾਕੀ ਸੱਜਣੋਂ, ਗੱਲ ਪਰਚਿਆਂ ਪੁਰਚਿਆਂ ਦੀ ਕੋਈ ਨਹੀਂ। ਜਿਨ੍ਹਾਂ ਨੇ ਪਰਚੇ ਕਰਨੇ ਆ, ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਸੂਬਾ ਪ੍ਰਧਾਨ ਖੜੇ ਨੇ, ਮੈਂ ਤੁਹਾਡਾ ਸੇਵਾਦਾਰ ਅਮਰੀਕ ਸਿੰਘ ਸੀਕਰੀ, ਸੂਬਾ ਸਕੱਤਰ ਪੰਜਾਬ ਖੜਾ ਆ। ਹੋਰ ਸਾਡੀ ਜਿਹੜੀ ਟੀਮ ਆ ਜ਼ਿਲ੍ਹੇ ਦੀ, ਪੂਰੀ ਪੰਜਾਬ ਦੀ ਟੀਮ ਖੜੀ ਆ। ਜਿਹਨੇ ਪਰਚਾ ਕਰਨਾ, ਜੇਲ੍ਹਾਂ 'ਚ ਡੱਕਣਾ, ਸਾਨੂੰ ਡੱਕ ਦਿਓ, ਸਾਨੂੰ ਕੋਈ ਪਰਵਾਹ ਨਹੀਂ। ਭਗਵੰਤ ਮਾਨ ਜੀ ਨੂੰ ਵੀ ਕਹਿੰਦੇ ਆ ਵੀ ਤੂੰ ਵੀ ਚਾਅ ਲਾ ਲਾ, ਅੱਜ ਤੱਕ ਬਥੇਰੇ ਸਾਨੂੰ ਜੇਲ੍ਹਾਂ 'ਚ ਡੱਕਦੇ ਆਏ ਆ, ਅਸੀਂ ਕਦੀ ਪਰਵਾਹ ਨਹੀਂ ਕਰਦੇ ਕਿਸੇ ਦੀ, ਅਸੀਂ ਘਰਾਂ ਤੋਂ ਵਿਹਲੇ ਹੀ ਆ। ਇਸ ਕਰਕੇ ਅਸੀਂ ਭਗਵੰਤ ਮਾਨ ਜੀ ਨੂੰ ਕਹਿੰਦੇ ਆ ਵੀ ਜਾਂ ਤਾਂ ਕੰਮ ਸ਼ੁਰੂ ਕਰਾ ਦੇ, ਬਾਕੀ ਜੇਲ੍ਹਾਂ ਜੂਲਾਂ ਦੀਆਂ ਧਮਕੀਆਂ ਜਾਂ ਡਰਾਵੇ ਪਰਚਿਆਂ ਦੇ ਸਾਨੂੰ ਨਾ ਦੇਵੇ।
ਚੱਲਦਾ ਭਾਈ। ਹੂੰ ਹੂੰ
ਅਸੀਂ ਜੰਮੇ ਹੀ ਪਰਚਿਆਂ 'ਚੋਂ ਆ ਤੇ ਰਹੇ ਵੀ ਜੇਲ੍ਹਾਂ 'ਚ, ਸਾਨੂੰ ਕੋਈ ਪਰਵਾਹ ਨਹੀਂ ਕਿਸੇ ਦੀ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਸੰਜਮ ਬਣਾ ਕੇ ਰੱਖੋ। ਹੁਣ ਸਾਡੇ ਸੂਬਾ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ ਗਿੱਲ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਸੰਯਮ।
ਸਰਦਾਰ ਦਿਲਬਾਗ ਸਿੰਘ ਜੀ ਗਿੱਲ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ ਪੰਜਾਬ।
ਬੇਨਤੀ ਕਰਦਾ ਵੀ ਆਪਣੇ ਆਪਣੇ ਬੂਥਾਂ ਤੇ ਜਾ ਕੇ 1 ਘੰਟੇ ਲਈ ਫ੍ਰੀ ਕਰੋ ਇਹਨੂੰ, ਤੇ ਲੜਨਾ ਨਹੀਂ ਕਿਸੇ ਨਾਲ, ਝਗੜਨਾ ਨਹੀਂ, ਕੋਈ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਤੇ ਟੋਲ ਪਲਾਜ਼ਾ ਆ ਭਾਈ ਆਪਣਾ, 1 ਘੰਟੇ ਲਈ ਇਹਨੂੰ ਫ੍ਰੀ ਕਰ ਦਿਓ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਕੀ ਸੰਗਤ ਨੂੰ ਬੇਨਤੀ ਕਰਦਾ ਹਾਂ, 5-7।
ਆਇਆ ਉੱਪਰ।
ਹੱਥ ਫੜੇ।
ਕਿਹੜੇ ਭਾਈ ਦਾ? ਕੋਈ ਨਹੀਂ, ਰੱਖ ਲਾ।
ਲੋਕ ਜਿਹੜਾ ਟੋਲ ਪਲਾਜ਼ਾ ਖੋਲ ਦਿੱਤਾ ਗਿਆ
ਅੰਸ਼ੂ ਨੂੰ ਫੋਨ ਮਾਰ ਦੇ।
ਕਰਦਾ ਕਰਦਾ। ਭਾਈ ਸਾਹਿਬ ਰੱਖ ਲਈ ਜੀ।
ਜੇਬ 'ਚ ਰੱਖ ਲਾ, ਬਾਅਦ 'ਚ ਦੇਖ ਲਾਂਗੇ।
ਮੋਬਾਈਲ ਹੱਥ 'ਚ ਹੀ ਰੱਖੋ।